ਬਚਪਨ 'ਚ ਤਾਂ ਸ਼ਾਮ ਵੀ ਹੁੰਦੀ ਸੀ। ਹੁਣ ਤਾਂ ਬੱਸ ਸਵੇਰ ਤੋਂ ਬਾਅਦ ਸਿੱਧੀ ਰਾਤ ਹੁੰਦੀ ਏ। ਮੇਰੀ ਜ਼ਿੰਦਗੀ ਦੀ ਕਿਤਾਬ 'ਚ ਸਭ ਤੋਂ ਸੋਹਣਾ ਪੇਜ ਬਚਪਨ ਦਾ ਸੀ। ਉਹ ਵੀ ਕੀ ਦਿਨ ਸੀ, ਜਦੋਂ ਕੋਈ ਟਾਈਮ ਪੁੱਛਦਾ ਸੀ ਤਾਂ ਕਹਿ ਦਿੰਦੇ ਸੀ, ਛੋਟੀ ਸੂਈ ਤਿੰਨ 'ਤੇ ਤੇ ਵੱਡੀ ਸੂਈ ਛੇ 'ਤੇ ਹੈ। ਇਹ ਜ਼ਿੰਦਗੀ ਦਾ ਬੋਝ ਚੱਕਣਾ ਮੈਨੂੰ ਬਹੁਤ ਔਖਾ ਲੱਗਦਾ ਹੈ। ਸੁੱਤੇ ਹੋਏ ਜਦੋਂ ਮੰਜੇ ਤੋਂ ਥੱਲੇ ਡਿੱਗ ਜਾਂਦੇ ਸੀ। ਜਨਾਬ, ਉਹ ਬੇਫ਼ਿਕਰੀ ਵਾਲੀ ਨੀਂਦ ਹੁਣ ਕਿੱਥੇ ਆਉਂਦੀ ਹੈ। ਟੁੱਟਿਆ ਹੋਇਆ ਵਿਸ਼ਵਾਸ ਤੇ ਬੀਤਿਆ ਹੋਇਆ ਬਚਪਨ ਜ਼ਿੰਦਗੀ 'ਚ ਕਦੇ ਦੁਬਾਰਾ ਵਾਪਿਸ ਨਹੀਂ ਆਉਂਦਾ। ਭੱਜਦੇ ਬਚਪਨ 'ਚ ਵੀ ਸੀ ਤੇ ਭੱਜਦੇ ਹੁਣ ਵੀ ਆਂ। ਬਸਤਾ ਵੀ ਉਹੀ ਹੈ, ਬਸ ਅੰਦਰ ਦਾ ਸਮਾਨ ਬਦਲ ਗਿਆ ਹੈ। ਬਚਪਨ 'ਚ ਲੱਗੀ ਸੱਟ ਤੋਂ ਮਾਂ ਦੀ ਹਲਕੀ-ਹਲਕੀ ਫੂਕ ਤੇ ਕਹਿਣਾ, "ਬੱਸ ਹੁਣੇ ਠੀਕ ਹੋਜੂ ਪੁੱਤ।" ਸੱਚ ਗੱਲ ਹੈ, ਹਜੇ ਤੱਕ ਕੋਈ ਮਲ੍ਹਮ ਇਹੋ ਜਿਹਾ ਨਹੀਂ ਬਣਿਆ। ਰਾਸ਼ੀਫਲ ਵਿੱਚ ਲਿਖਿਆ ਸੀ ਕਿ ਅੱਜ ਤੁਹਾਨੂੰ ਖ਼ਜ਼ਾਨਾ ਮਿਲ ਸਕਦਾ ਹੈ। ਅਚਾਨਕ ਬਚਪਨ ਦੀ ਸਹੇਲੀ ਮਿਲ ਗਈ ਬਾਜ਼ਾਰ 'ਚ ਪੀਜ਼ਾ ਬਰਗਰ ਦੇ ਵਿੱਚ ਉਹ ਖੁਸ਼ੀ ਕਿੱਥੇ ਲੱਭਦੀ ਹੈ ਜੋ ਖੰਡ ਵਾਲੀ ਰੋਟੀ ਦੇ ਵਿੱਚ ਹੁੰਦੀ ਸੀ। ਵੀਹ ਸਾਲ ਪਹਿਲਾਂ ਸ਼ਕਲ ਦਾ ਤਾਂ ਪਤਾ ਨਹੀਂ, ਪਰ ਜ਼ਿੰਦਗੀ ਬਹੁਤ ਸਕੂਨ ਵਾਲੀ ਸੀ। ਸਕੂਲ ਦੇ ਦਿਨਾਂ 'ਚ ਸਭ ਤੋਂ ਜ਼ਿਆਦਾ ਖਾਧੀ ਜਾਣ ਵਾਲੀ ਚੀਜ਼। ਵਿੱਦਿਆ ਪੜ੍ਹਾਈ ਦੀ ਸਹੁੰ ਲੱਗੇ। ਕਿੰਨੀਆਂ ਸਹੇਲੀਆਂ ਆਈਆਂ ਤੇ ਕਿੰਨੀਆਂ ਗਈਆਂ, ਪਰ ਉਹ ਬਚਪਨ ਦੀਆਂ ਸਹੇਲੀਆਂ ਅੱਜ ਵੀ ਯਾਦ ਆਉਂਦੀਆਂ ਨੇ। ਕਲਾਸ ਟਾਈਮ 'ਚ ਵਾਸ਼ਰੂਮ ਜਾਣ ਦੇ ਬਹਾਨੇ ਪੂਰਾ ਸਕੂਲ ਘੁੰਮ ਕੇ ਆਉਣ ਦਾ ਮਜ਼ਾ ਕੁਝ ਹੋਰ ਹੀ ਹੁੰਦਾ ਸੀ। ਬਹੁਤ ਦਿਨਾਂ ਬਾਅਦ ਸਕੂਲ ਦੇ ਅੱਗੋਂ ਦੀ ਲੰਘੀ ਤਾਂ ਸਕੂਲ ਨੇ ਪੁੱਛਿਆ, "ਮੇਰੇ ਤੋਂ ਤਾਂ ਬਹੁਤ ਦੁਖੀ ਸੀ, ਹੁਣ ਦੱਸ ਜ਼ਿੰਦਗੀ ਦੇ ਇਮਤਿਹਾਨ ਕਿਵੇਂ ਚੱਲ ਰਹੇ ਨੇ?" ਜੇ ਤੁਹਾਨੂੰ ਵੀ ਤੁਹਾਡਾ ਬਚਪਨ ਯਾਦ ਆਇਆ ਤਾਂ ਵੀਡੀਓ ਸ਼ੇਅਰ ਜ਼ਰੂਰ ਕਰਿਓ। ਬਹੁਤ ਬਹੁਤ ਧੰਨਵਾਦ।